ਇੱਕ ਬੇਹੱਦ ਹੀ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਰ ਅਤੇ ਬੱਸ ਦਾ ਦਰਦਨਾਕ ਐਕਸੀਡੈਂਟ, ਕਹਿ ਸਕਦੇ ਹਾਂ ਕਿ ਖਤਰਨਾਕ। ਵੀਡੀਓ ਤੁਹਾਡੇ ਵੀ ਦੇਖ ਕੇ ਹੋਸ਼ ਉੱਡ ਜਾਣਗੇ। ਜਲੰਧਰ ਅੰਮ੍ਰਿਤਸਰ ਰੋਡ ਦੇ ਉੱਤੇ ਇਹ ਭਿਆਨਕ ਐਕਸੀਡੈਂਟ ਦਰਅਸਲ ਤਕਰੀਬਨ 3 ਵਜੇ ਦੇ ਕਰੀਬ ਫਗਵਾੜੇ ਤੋਂ ਆ ਰਹੀ ਇੱਕ ਗੱਡੀ ਦੇ ਵਿੱਚ ਅਚਾਨਕ ਬੱਸ ਟੱਕਰ ਮਾਰਦੀ ਹੈ, ਜਿਸ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਕਾਰ ਚਾਲਕ ਦੇ ਦੱਸਣ ਮੁਤਾਬਕ ਉਹ ਫਗਵਾੜੇ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ। ਅਚਾਨਕ ਉਸ ਦੇ ਮਗਰੋਂ ਲਿਬਰਾ ਦੀ ਬੱਸ ਆ ਰਹੀ ਸੀ, ਜਿਸ ਨੇ ਉਸ ਨੂੰ ਸਾਈਡ ਟੱਕਰ ਮਾਰੀ, ਜਿਸ ਦੇ ਨਾਲ ਉਸ ਦਾ ਬੈਲੈਂਸ ਵਿਗੜਿਆ ਤੇ ਨਾਲ ਹੀ ਕਿਸ ਨਾਲ ਉਹ ਅੱਗੇ ਜਾਰੀ ਦੂਸਰੀ ਬੱਸ ਦੇ ਨਾਲ ਟਕਰਾ ਗਿਆ ਤੇ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉੱਥੇ ਹੀ ਮੌਕੇ ਦੇ ਉੱਤੇ ਮੌਜੂਦ ਬੱਸ ਡਰਾਈਵਰ ਨੇ ਵੀ ਕੀ ਕੁਝ ਦੱਸਿਆ ਹੈ ਤੇ ਬੱਸ ਚਾਲਕ ਦੇ ਨਾਲ ਨਾਲ ਪੁਲਿਸ ਮੁਲਾਜ਼ਮ ਦੀ ਵੀ ਗੱਲਬਾਤ ਸਾਹਮਣੇ ਆਈ ਹੈ। ਇਸ ਪੂਰੇ ਹਾਦਸੇ ਦੇ ਬਾਰੇ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ।
ਇਹ ਤਸਵੀਰਾਂ ਜਲੰਧਰ ਦੇ ਜਦੋਂ ਆਪਾਂ ਔਰ ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕਿਸ ਤਰੀਕੇ ਨਾਲ ਬਿਲਕੁਲ ਚੂਰ ਹੋ ਚੁੱਕੀ ਹੋਈ ਆ ਔਰ ਸਾਹਮਣੇ ਜਿਹੜੀ ਬੱਸ ਆ, ਉਸ ਦੇ ਨਾਲ ਇਸ ਕਾਰ ਦਾ ਜਿਹੜਾ ਐਕਸੀਡੈਂਟ ਹੋਇਆ ਔਰ ਪਰਿਵਾਰਕ ਮੈਂਬਰ ਦੇਖੋ ਦੋ ਕਾਰ ਮੌਜੂਦ ਨੇ। ਭਾਈ, ਦੇਖਿਆ ਤੁਸੀਂ ਐਕਸੀਡੈਂਟ ਕਦੋਂ ਹੋਇਆ?
ਗੱਡੀ ਦੇ ਹਾਲਾਤ ਤੁਹਾਨੂੰ ਕੀ ਨਾਮ ਕੀ ਤੁਹਾਡਾ?
ਗੁਰਪ੍ਰੀਤ।
ਕੀ ਹੋਇਆ ਕਿੱਦਾਂ ਭਾਜੀ ਐਕਸੀਡੈਂਟ?
ਕੁਛ ਨਹੀਂ, ਬੱਸ ਵਾਲੇ ਨੇ ਸਾਈਡ ਦੱਬ ਲਈ।
ਅੱਛਾ, ਬੱਸ ਵਾਲੇ ਨੇ ਸਾਈਡ ਦਾ।
ਹਾਂ।
ਕਿੰਨੇ ਜਣੇ ਸੀ ਤੁਸੀਂ ਕਾਰ 'ਚ?
ਬੰਦ ਕਰ ਲੈ ਯਾਰ।
ਕਿੰਨੇ ਜਣੇ ਸੀ ਕਾਰ 'ਚ?
ਅਸੀਂ ਤਿੰਨ ਜਣੇ।
ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ ਭੈਣ।
ਕਿਸੇ
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਹਾਂ, ਠੀਕ ਆ, ਠੀਕ ਆ।
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ ਨਹੀਂ, ਸੱਟ ਹਾਂਜੀ, ਉਹ
ਬੱਸ ਵਾਲਾ ਡਰਾਈਵਰ ਮੌਕੇ ਤੇ?
ਮੌਕੇ ਤੇ ਫੜ ਲਿਆ ਬੱਸ ਵਾਲਾ ਡਰਾਈਵਰ?
ਇੱਥੇ ਹੀ ਆ ਬੱਸ ਵਾਲੇ।
ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਵੱਲ ਨੂੰ।
ਹੂੰ
ਉੱਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਨੇ ਲਿਆ ਕੇ ਦੱਬ।
ਹੂੰ
ਉਹਦਾ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਆ ਕਿਸੇ।
ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ?
ਸੋ ਬਿਲਕੁਲ ਹੋਇਆ ਕਿੱਦਾਂ ਭਾਜੀ? ਉਹ ਕਹਿੰਦੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਮੈਂ ਵੀਰੇ ਪਿੱਛੇ ਟਿਕਟਾਂ ਕਰਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀ। ਮੇਰੇ ਕੋਲ ਗੱਡੀਆਂ ਭਾਜੀ ਉਹਨੇ ਚਲਾਉਂਦੇ ਸੀ।
ਕਿਹੜੇ ਚਲਾ ਰਹੇ ਸੀ ਭਾਜੀ? ਭਾਜੀ ਹੋਇਆ ਕਿੱਦਾਂ ਦੱਸੋ ਮੈਨੂੰ?
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਆ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ ਤੁਸੀਂ ਜਾ ਰਹੇ ਸੀ।
ਨਾ ਨਾ, ਸੈਂਟਰ ਤੋਂ ਮੈਂ ਕਿੱਥੇ ਜਾ ਰਿਹਾ। ਇਹਨੇ ਮੇਰੇ ਅੱਗੇ ਕਾਰ ਘੁਮਾਈ ਆ। ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਇਹ ਦੋ ਗੱਡੀਆਂ ਲੱਗੀਆਂ?
ਦੋਵਾਂ ਗੱਡੀਆਂ ਦੇ ਵਿੱਚ ਆਇਆ ਵਾ।
ਕੀ ਬੱਸ ਦਾ ਕੀ ਨਾਮ ਹੈ, ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਾਂ
ਇਹ ਤੁਹਾਨੂੰ ਦੱਸਦਾ ਅਗਲਾ।
ਗੱਲਬਾਤ ਹੋਈ ਸਰ?
ਕੋਈ ਮੇਰੀ ਗੱਲ ਨਹੀਂ।
ਵੈਸੇ ਠੀਕ ਨੇ ਸਾਰੇ? ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਇਆ ਕਿੱਦਾਂ ਵੱਜੀ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਅੱਛਾ।
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ ਨਾ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ, ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਕੀ ਸਰ? ਕੀ ਨਾਮ ਕੀ ਸਰ ਆਪਣਾ?
ਮੁਖਤਿਆਰ ਸਿੰਘ।
ਕਿਹੜੇ ਥਾਣੇ ਤੋਂ ਸਰ?
ਕੈਂਟ ਤੋਂ।
ਠੀਕ।
ਸੋ ਬਿਲਕੁਲ
ਬਾਈ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਰਿੰਕੂ।
ਅੱਛਾ, ਇਹ ਕਿਵੇਂ ਹੋਇਆ ਬਾਈ ਐਕਸੀਡੈਂਟ ਕਿਵੇਂ ਹੋਇਆ?
ਮੈਂ ਲੁਧਿਆਣੇ ਤੋਂ ਪਠਾਨਕੋਟ ਜਾ ਰਿਹਾ ਸੀ, ਮੈਂ ਬਿਲਕੁਲ ਸਾਈਡ ਤੋਂ ਆ ਰਿਹਾ ਸੀਗਾ ਜੀ। ਤੇ ਜਲੰਧਰ ਦੇ ਪਿੱਛੇ ਹੀ ਮਗਰ ਕਾਰ ਆ ਕੇ ਮੇਰੇ ਵਿੱਚ ਵੱਜੀ ਮਗਰ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਐਕਸਪ੍ਰੈਸ ਬੱਸ ਆ ਜੀ। ਪਟਿਆਲਾ ਐਕਸਪ੍ਰੈਸ।
ਅੱਛਾ, ਤੇ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਸੀਗਾ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਸਾਈਡ ਤੇ ਆ ਤੇ ਮੇਰੇ ਮਗਰ ਆ ਕੇ ਜਦੋਂ ਵਿੱਚ ਵੱਜਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਵਿੱਚ ਜ਼ੋਰ ਦੀ ਵੱਜਿਆ, ਮੈਂ ਗੱਡੀ ਉੱਥੇ ਹੀ ਰੋਕਤੀ। ਇਹ ਆ ਕੇ ਮੇਰੀ ਗੱਡੀ ਦੇ ਵਿੱਚ ਵੱਜ ਗਿਆ ਜੀ।
ਮਤਲਬ ਇਹ ਆ ਕੇ ਤੁਹਾਡੀ ਗੱਡੀ ਦੇ ਵਿੱਚ ਵੱਜਾ?
ਹਾਂ, ਮਗਰ ਵੱਜਿਆ ਕਾਰ ਵਾਲਾ ਮੇਰੇ ਵਿੱਚ ਆ ਕੇ।
ਤੇ ਪਤਾ ਲੱਗਿਆ ਇਹ ਤੁਸੀਂ ਦੇਖਿਆ ਕਿਵੇਂ ਐਕਸੀਡੈਂਟ ਹੋਇਆ ਕੁਝ?
ਮੈਨੂੰ ਤਾਂ ਇਹ ਮਗਰ ਜਦੋਂ ਵੱਜਿਆ ਆ ਕੇ, ਮੈਂ ਤਾਂ ਉਸ ਸ਼ੀਸ਼ੇ ਵਿੱਚ ਦੇਖਿਆ, ਮੈਂ ਉੱਥੇ ਹੀ ਗੱਡੀ ਰੋਕਤੀ।
ਗਲਤੀ ਕਿਹਦੀ ਹੈ ਬਾਈ ਜੀ ਤਾਂ ਤੁਸੀਂ?
ਗਲਤੀ ਹੁਣ ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਇਹ ਮਗਰ ਵੱਜਿਆ, ਮੈਨੂੰ ਤਾਂ ਹੁਣ ਇਹਦੀ ਲੱਗਦੀ ਹੈ, ਇਹ ਕਹਿੰਦਾ ਮੈਨੂੰ ਹੋਰ ਕਿਸੇ ਨੇ ਸਾਈਡ ਦਵਾਤੀ। ਉਹਦਾ ਹੁਣ ਮੈਨੂੰ ਨਹੀਂ ਪਤਾ ਕਿਵੇਂ ਵੱਜਿਆ।
ਠੀਕ।
ਜਾਣੀ ਇਹ ਮੇਰੇ ਮਗਰ ਆ ਕੇ ਵੱਜਿਆ, ਮੈਂ ਦੇਖ ਕੇ ਜਦੀ ਗੱਡੀ ਰੋਕ ਲਈ ਉੱਥੇ ਹੀ। ਮੈਂ ਹੀ ਕਾਲ ਕੀਤੀ 112 ਨੰਬਰ ਤੇ ਤੇ ਮੁਲਾਜ਼ਮਾਂ ਨੂੰ ਦੱਸਿਆ ਤੇ ਉਹਨਾਂ ਇੱਥੇ ਆਏ ਨੇ।
ਚਲੋ ਠੀਕ ਹੈ।
ਹਾਂਜੀ।